ਅੱਜ ਮੈਨੂੰ ਹੁਣੇ ਹੀ ਇੱਕ ਖਬਰ ਆਈ ਹੈ, ਭਵਾਨੀਗੜ੍ਹ ਟਰੱਕ ਯੂਨੀਅਨ ਦੇ ਨੇ ਅੱਜ ਇੱਕ ਐਲਾਨ ਕੀਤਾ ਹੈ ਕਿ ਮਨਜੀਤ ਕਾਕਾ ਤੇ ਉਹਦੇ ਭਰਾ ਦੇ ਜੋ ਉੱਥੇ ਟਰੱਕ ਹੈਗੇ, ਉਹਨਾਂ ਨੂੰ ਉੱਥੇ ਕੱਢ ਦਿੱਤਾ ਗਿਆ। ਮੈਂ ਇਸ ਗੱਲ ਤੇ ਹੈਰਾਨ ਹੈ ਕਿ ਵਿੱਕੀ ਬਾਜਵਾ ਜੀ, ਕਿ ਜਿਸ ਹੰਕਾਰ ਨਾਲ ਤੁਸੀਂ ਇਹ ਫੈਸਲਾ ਲਿੱਤਾ ਹੈ, ਇਹ ਤੈਨੂੰ ਪਤਾ ਹੈ ਕਿ ਤੇਰੀ ਇਹ ਪ੍ਰਧਾਨਗੀ 1 ਸਾਲ ਦੀ ਆ। ਸਾਲ ਬਾਅਦ ਕੋਈ ਨਵਾਂ ਪ੍ਰਧਾਨ ਆਊਗਾ ਔਰ 2 ਸਾਲ ਬਾਅਦ ਸਰਕਾਰ ਬਦਲਣ ਵਾਲੀ ਆ। ਤੇ ਲੋਕਾਂ ਦੇ ਜਜ਼ਬਾਤਾਂ ਨਾਲ ਮੈਂ ਤੈਨੂੰ ਇਹ ਬੇਨਤੀ ਕਰ ਸਕਦਾ ਕਿ ਖੇਡੋ ਨਾ ਔਰ ਕਿਸੇ ਦੇ ਪੇਟ ਤੇ ਲੱਤ ਨਾ ਮਾਰਿਓ। ਮਨਜੀਤ ਕਾਕਾ ਦੀ ਤੇਰੇ ਨਾਲ ਕੋਈ ਲੜਾਈ ਨਹੀਂ ਹੈ। ਮਨਜੀਤ ਕਾਕਾ ਦੀ ਨਰਿੰਦਰ ਕੌਰ ਦੇ ਨਾਲ ਵੀ ਕੋਈ ਲੜਾਈ ਨਹੀਂ ਹੈ। ਇਹ ਲੜਾਈ ਤੇ ਨਰਿੰਦਰ ਕੌਰ ਨੇ ਆਪ ਸ਼ੁਰੂ ਕੀਤੀ ਆ। ਗੱਲ ਤੇ ਮੁੱਖ ਹੈਗੀ ਕਿ ਜੋ ਮਨਜੀਤ ਕਾਕਾ ਆਪ ਕਹਿ ਰਿਹਾ ਕਿ ਮੈਂ 30 ਲੱਖ ਰੁਪਇਆ ਗੁਰਮੀਤ ਦੇ ਰਾਹੀਂ ਨਰਿੰਦਰ ਕੌਰ ਨੂੰ ਦਿੱਤਾ ਹੈ। ਮੈਂ ਟਰੱਕ ਯੂਨੀਅਨ ਭਰਾਵਾਂ ਨੂੰ ਵੀ ਇੱਕ ਗੱਲ ਦੱਸਣਾ ਚਾਹੁੰਦਾ ਕਿ ਜੇ ਅੱਜ ਇਸ ਕਾਹਲੀ ਦੇ ਵਿੱਚ ਬਿਨਾਂ ਇਨਕੁਆਇਰੀ ਕੀਤੇ ਵਿੱਕੀ ਬਾਜਵਾ ਤੇ ਉਹਦਾ ਜੋ ਗੈਂਗ ਹੈਗਾ, ਗੈਂਗ ਮੈਂ ਕਹਿੰਦਾ ਇਹਨਾਂ ਨੂੰ, ਕਿ ਜੇ ਅੱਜ ਉਹਨਾਂ ਨੇ ਮਨਜੀਤ ਕਾਕੇ ਨੂੰ ਕੱਢ ਦਿੱਤਾ ਹੈ, ਕੱਲ੍ਹ ਤੁਹਾਨੂੰ ਵੀ ਕੱਢ ਸਕਦੇ ਆ। ਇਹ ਤੁਹਾਡੀ ਰੋਜ਼ੀ ਰੋਟੀ ਦਾ ਸਵਾਲ ਹੈ। ਇਸ ਗੱਲ ਨੂੰ ਤੁਹਾਨੂੰ ਵੀ ਬਰਦਾਸ਼ਤ ਨਹੀਂ ਕਰਨਾ ਚਾਹੀਦਾ। ਔਰ ਵਿੱਕੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਵਿੱਕੀ, ਤੂੰ ਆਪਣਾ ਕੰਮ ਕਰ। ਤੂੰ ਨਰਿੰਦਰ ਕੌਰ ਤੇ ਮਨਜੀਤ ਕਾਕੇ ਦੇ ਵਿੱਚ ਵਿਚਾਲਾ ਕਿਉਂ ਬਣ ਰਿਹਾ? ਵਿੱਕੀ ਜੀ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹ ਫੈਸਲਾ ਜੋ ਤੁਸੀਂ ਅੱਜ ਲਿੱਤਾ ਹੈ, ਇਹਨੂੰ ਸਿਰੇ ਨਾ ਚੜ੍ਹਨ ਦੇਣਾ। ਔਰ ਮੈਂ ਭਗਵੰਤ ਮਾਨ ਸਾਹਿਬ ਨੂੰ, ਅਮਨ ਅਰੋੜਾ ਜੀ ਨੂੰ ਇੱਕ ਬੇਨਤੀ ਕਰਦਾ ਕਿ ਜੋ SIT ਬਣੀ ਹੈ, ਉਹਦੀ ਕਾਰਵਾਈ ਸ਼ੁਰੂ ਕਰਾਓ। 180 ਵੀਡੀਓਜ਼ ਹੈ, ਉਹ ਸ਼ਰੇਆਮ ਪਬਲਿਕ ਦੇ ਵਿੱਚ, ਉਹਨਾਂ ਦੀ ਇਨਕੁਆਇਰੀ ਕਰਾਓ। ਜੋ ਰਿਕਾਰਡਿੰਗਸ ਹੈ, ਉਹਨਾਂ ਦੀ ਇਨਕੁਆਇਰੀ ਕਰਾਓ। ਇਹ ਡਰਾਮੇਬਾਜ਼ੀ ਕੀ ਹੈ ਕਿ ਕਿਸੇ ਦੀ ਰੋਜੀ ਰੋਟੀ ਦੇ ਉੱਤੇ ਤੁਸੀਂ ਅੱਜ ਲੱਤ ਮਾਰ ਰਹੇ ਹੋ?